ਤੇ ਇਹ ਸੀਗਾ ਆਪਣਾ ਰਾਤ ਦਾ ਟਿਕਾਣਾ। ਆਹੀ ਪੰਪ, ਮੈਂ ਬੀਪੀ ਦਾ ਪੰਪ ਹੈ। ਤੇ ਰਾਤ ਨੀਂਦ ਵੀ ਠੀਕ ਠੀਕ ਆਈ ਹੈ, ਕੁਝ ਖਾਸ ਵਧੀਆ ਨਹੀਂ ਕਹਿ ਸਕਦੇ। ਜਦੋਂ ਤੁਸੀਂ ਐਂਟਰੀ ਕਰਦੇ ਹੋ ਨਾ, ਜਦੋਂ ਐਂਟਰੀ ਕਰਨ ਦਾ ਤੁਹਾਡਾ welcome ਉਹ ਜਿਹਾ ਹੁੰਦਾ, ਤਾਂ ਫਿਰ ਉਸ ਥਾਂ ਤੇ ਨੈਗੇਟਿਵਿਟੀ ਮਤਲਬ ਫੀਲ ਹੁੰਦੀ ਹੈਗੀ ਆ। ਪਰ ਕੋਈ ਗੱਲ ਨਹੀਂ, ਅੱਜ ਵਧੀਆ ਲੱਗੂਗਾ ਜਿੱਥੇ ਆਪਾਂ ਜਾ ਰਹੇ ਹਾਂ। ਸੋ ਬਸ ਮੈਂ ਮੈਂ ਟੈਂਟ ਇਕੱਠਾ ਕਰਦਾ, ਨਹਾਉਣਾ ਧੋਣਾ ਆਪਾਂ ਇੱਥੋਂ ਕੀ ਹੈ, ਤੇ ਅੱਗੇ ਨੂੰ ਵਧਾਂਗੇ। ਤੇ ਰਾਹ 'ਚ ਵੀ ਕੁਛ ਨਾ ਕੁਛ ਕਾਫੀ ਕੂਫੀ ਚੱਕ ਲਾਂਗੇ, ਖਾਣ ਪੀਣ ਨੂੰ ਵੀ ਕਰ ਲਾਂਗੇ। ਬਸ ਇੱਥੋਂ ਨਿਕਲਦੇ ਹਾਂ। ਇੱਕ ਹੋਰ ਚੀਜ਼ ਸੀਗੀ, ਰਾਤੀ ਤਾਰੇ ਬਹੁਤ ਸੋਹਣੇ ਦਿਖੇ ਸੀ ਇੱਥੇ, ਬਹੁਤ ਸੋਹਣਾ, ਮਤਲਬ ਅਸਮਾਨ ਕਿਆ ਬਾਤ ਹੈ। ਜਿਹੜੇ ਲਾਸਟ ਟਾਈਮ ਤਾਰੇ ਵੇਖੇ ਸੀ ਨਾ ਉੱਥੇ ਮਾਊਂਟ ਈਸਾ ਵੱਲ, ਉਹ ਤੋਂ ਵੀ ਜ਼ਿਆਦਾ ਵਧੀਆ, ਕਿਉਂਕਿ ਖਾਲੀ ਥਾਂ ਨਾ, ਇਹ ਸ਼ਹਿਰ ਨਹੀਂ ਹੈਗਾ ਆਸੇ ਪਾਸੇ, ਇਕੱਲਾ ਇਹੀ ਪੰਪ ਹੀ ਹੈ ਬਸ, ਤੇ ਬਾਕੀ ਉਹ ਜੰਗਲ ਹੈ ਜਿੱਥੇ ਆਪਾਂ ਰਹੇ ਸੀਗੇ। ਤੇ ਹੁਣ ਮੈਂ ਸਮਾਨ ਇਕੱਠਾ ਕਰਦਾ ਤੇ ਨਿਕਲਦੇ ਹਾਂ, ਤੇ ਬਸ ਅੱਗੇ ਬਾਕੀ ਸਾਰਾ ਕੁਝ ਰਾਹ 'ਚ ਹੀ ਹੋਊਗਾ। ਨਹਾਉਣਾ ਧੋਣਾ ਆਪਾਂ ਉੱਥੇ ਜਾ ਕੇ ਨਹਾਵਾਂਗੇ। ਤੇ ਅੱਜ ਆਪਾਂ ਵੈਸਟਰਨ ਆਸਟ੍ਰੇਲੀਆ ਤੋਂ ਸਾਊਥ ਆਸਟ੍ਰੇਲੀਆ ਐਂਟਰ ਹੋ ਜਾਵਾਂਗੇ। ਰਾਤੀ ਇੱਥੇ ਮੀਂਹ ਆਇਆ ਸੀਗਾ ਤੇ ਆ ਸ਼ੈੱਡ ਕਰਕੇ ਮੀਂਹ ਨਾਲ ਬਚਾਅ ਹੋ ਗਿਆ ਮੇਰਾ। ਗੱਡੀ ਦੇ ਉੱਪਰ ਪਾਣੀ ਪਿਆ ਗਿਆ, ਪਰ ਆਪਣਾ ਬਚਾਅ ਹੋ ਗਿਆ। ਇਹਨਾਂ ਨੇ ਮੈਨੂੰ ਕਿਹਾ ਸੀ ਉਹ ਉੱਧਰ ਲਾਉਣੀ ਹੈ ਤੂੰ ਕੈਂਪਿੰਗ, ਉਹ ਪਰਾਂ ਜਾ ਕੇ, ਤੇ ਗੱਡੀ ਦਾ ਮੂੰਹ ਇੱਧਰ ਨੂੰ ਰੱਖਣਾ, ਜਿਵੇਂ ਸਾਰਿਆਂ ਨੇ ਰੱਖਿਆ ਹੋਇਆ ਨਾ, ਐਂ ਕਰਕੇ ਵੀ ਗੱਡੀ ਦਾ ਮੂੰਹ ਪਰਲੇ ਪਾਸੇ ਰੱਖਣਾ, ਤਾਂ ਕਿ ਜੇ ਅੱਗ ਉੱਗ ਲੱਗ ਜੇ ਤਾਂ ਤੂੰ ਐਂ ਦੀ ਐਂ ਨਿਕਲ ਜੇ। ਇਹਦਾ ਮੈਂ ਧੱਕਾ ਕਰਕੇ ਥੋੜ੍ਹਾ ਜਿਹਾ ਇੱਥੇ, ਮੈਂ ਕਿਹਾ ਨਹੀਂ ਆਪਾਂ ਇੱਥੇ ਲਾਵਾਂਗੇ। ਤੇ ਹੁਣ ਸਾਰੇ ਜਾਣਿਆਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਆ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੇ ਸਮਾਂ ਹੈਗਾ ਇਸ ਟਾਈਮ ਤਕਰੀਬਨ ਪੌਣੇ ਸੱਤ ਵਜੇ। ਤੇ ਮੈਂ ਸਵਾ ਛੇ ਵਜੇ ਉੱਠ ਗਿਆ ਸੀਗਾ। ਅੱਧੇ ਘੰਟੇ ਸਾਰਾ ਕੁਝ ਨਿਬੇੜ ਕੇ ਆਪਾਂ ਪੈਕ ਕਰਤਾ। ਹੁਣ ਆਪਾਂ ਇੱਥੋਂ ਨਿਕਲਦੇ ਹੈਗੇ ਛੇਤੀ ਤੋਂ ਛੇਤੀ ਇੱਥੋਂ ਨਿਕਲ ਕੇ ਕੋਈ ਵੀ ਰਾਹ 'ਚ ਪੰਪ ਆਇਆ, ਕਿਤੇ ਵੀ ਆਇਆ, ਉੱਥੇ ਫਿਰ ਆਪਾਂ ਜਾ ਕੇ ਸ਼ਾਵਰ ਸ਼ੂਵਰ ਲੈਣਾ ਹੋਇਆ ਤਾਂ ਲੈ ਲਾਂਗੇ, ਨਹੀਂ ਤਾਂ ਲੋੜ ਹੈ ਨਹੀਂ ਗੀ, ਕਿਉਂਕਿ ਬਸ ਇੱਥੋਂ ਨਿਕਲਣਾ ਹੈਗਾ ਛੇਤੀ। ਤੇ ਅੱਜ ਦਾ ਜਿਹੜਾ ਸਫ਼ਰ ਹੈਗਾ ਉਹ ਹੋਣ ਵਾਲਾ ਹੈਗਾ ਸਾਢੇ ਅੱਠ ਘੰਟਿਆਂ ਦਾ, ਸਾਢੇ ਅੱਠ ਸੌ ਕਿਲੋਮੀਟਰ। ਉਹ ਤਾਂ ਕਰਕੇ ਮੈਂ ਅੱਜ ਇੰਨਾ ਲੰਮਾ ਕਰੀ ਜਾਂਦਾ ਕਿਉਂਕਿ ਐਡੀਲੇਡ ਪਹੁੰਚਣਾ ਆਪਾਂ ਫਰਾਈਡੇ ਤੱਕ। ਫਰਾਈਡੇ ਸਵੇਰੇ ਸਾਢੇ ਅੱਠ ਵਜੇ ਦੀ ਅਪਾਇੰਟਮੈਂਟ ਹੈਗੀ ਹੈ। ਤੇ ਅੱਜ ਆਪਾਂ ਸਾਢੇ ਅੱਠ ਸੌ ਕਿਲੋਮੀਟਰ ਕਰਾਂਗੇ, ਕੱਲ੍ਹ ਨੂੰ ਵੀ ਸਾਢੇ ਅੱਠ ਸੌ ਕਿਲੋਮੀਟਰ ਕਰਾਂਗੇ, ਤਾਂ ਫਿਰ ਮੈਨੂੰ ਲੱਗਦਾ ਸੋਲਾਂ ਸੌ ਕਿਲੋਮੀਟਰ ਬਾਅਦ ਆਪਾਂ ਐਡੀਲੇਡ ਪਹੁੰਚ ਜਾਂਗੇ। ਤੇ ਜੇ ਐਡੀਲੇਡ ਆਪਣਾ ਸ਼ੀਸ਼ਾ ਨਾ ਹੁੰਦਾ, ਅਪਾਇੰਟਮੈਂਟ ਨਾ ਹੁੰਦੀ, ਤਾਂ ਫਿਰ ਆਪਾਂ ਆਰਾਮ ਨਾਲ ਜਾਣਾ ਸੀ, ਤਿੰਨ ਦਿਨਾਂ ਜਾਣਾ ਸੀ ਫਿਰ ਆਪਾਂ। ਹੁਣ ਆਪਾਂ ਇਹੀ ਸਾਰਾ ਸਫ਼ਰ ਦੋ ਦਿਨਾਂ 'ਚ ਕੱਢਾਂਗੇ। ਤੇ ਇੱਕ ਆ ਮੇਰੇ ਕੋਲ ਹੈਗੇ ਆ ਵੈਟ ਵਾਈਪਸ, ਇਹਦੇ ਨਾਲ ਆਪਾਂ ਪੰਜ ਇਸ਼ਨਾਨਾਂ ਕਰ ਲਿਆ, ਤਿਆਰ ਬਰ ਤਿਆਰ ਹੋ ਗਏ ਪੂਰੇ। ਜਿਵੇਂ ਮੈਂ ਹਰ ਰੋਜ਼ ਕਹਿੰਦਾ, ਨਹਾ ਧੋ ਕੇ ਤਿਆਰ ਹੋ ਗਿਆ, ਅੱਜ ਪੰਜ ਇਸ਼ਨਾਨਾਂ ਕਰਕੇ ਤਿਆਰ ਹੋ ਗਏ। ਤੇ ਇੱਕ ਹੋਰ ਚੀਜ਼ ਮੈਂ ਥੋੜੀ ਸਹੀ ਕਰਨੀ ਚਾਹੁੰਦਾ। ਕੱਲ ਮੈਂ ਕਿਹਾ ਸੀਗਾ ਨਾ ਵੀ ਆਪਾਂ ਇੱਕ ਘੰਟਾ ਅੱਗੇ ਹੋ ਜਾਂਗੇ, ਉਹ ਇਸ ਥਾਂ ਤੋਂ ਨਹੀਂ, ਥੋੜਾ ਜਿਹਾ ਅੱਗੇ ਜਾ ਕੇ ਹੋਵਾਂਗੇ ਆਪਾਂ। ਮਤਲਬ ਅੱਜ ਆਪਣੇ ਸਮੇਂ ਦੇ ਵਿੱਚ ਫਰਕ ਪੈ ਜੂ ਟਾਈਮ ਦਾ। ਫਿਰ ਆਪਾਂ ਹਜੇ ਵੀ ਮੈਲਬਰਨ ਤੋਂ ਤਿੰਨ ਘੰਟੇ ਦੀ ਦੂਰੀ ਤੇ ਹੈਗੇ ਆ। ਇੱਥੇ ਜਿਵੇਂ ਹੁਣ ਸੱਤ ਵਜੇ ਆ, ਉੱਥੇ ਅੱਠ, ਨੌ, ਦਸ, ਉੱਥੇ ਦਸ ਵਜੇ ਹੋਣਗੇ। ਮੈਨੂੰ ਹੁਣ ਇੱਥੇ ਪੁਲਿਸ ਵਾਲਿਆਂ ਨੇ ਰੋਕਿਆ ਹੈਗਾ ਤੇ ਉਹਨਾਂ ਨੇ ਮੇਰਾ ਡਰਾਈਵਿੰਗ ਲਾਇਸੈਂਸ ਲਿਆ, ਨਾਲੇ ਮੇਰਾ ਬ੍ਰੈਥ ਟੈਸਟ ਕੀਤਾ ਹੈਗਾ। ਵੇਖਦੇ ਹਾਂ ਬਾਕੀ ਕੀ ਕਹਿੰਦੇ।
Here's that one for you. Thank you very much. All the best.
It's all good?
Yes, all good.
Okay. ਚਲੋ, ਉਹ ਕਹਿੰਦੇ ਤੂੰ ਜਾ ਸਕਦਾ ਹੈਗਾ, ਸਾਰਾ ਕੁਝ ਓਕੇ। ਮੈਂ ਇੱਕ ਵਾਰੀ ਤਾਂ ਡਰ ਗਿਆ ਸੀਗਾ। ਮੈਨੂੰ ਲੱਗਾ ਇੰਡੀਆ ਵਾਂਗੂ ਹੋਊਗਾ, ਪਰ ਇੰਡੀਆ ਵਾਂਗੂ ਨਹੀਂ ਸੀਗਾ, ਬਹੁਤ ਸਹੀ ਸੀਗਾ। ਪਰ ਹਾਂ, ਮੇਰਾ ਪਹਿਲਾ ਸੀਗਾ, ਮੈਂ ਤਿੰਨ ਸਾਲਾਂ 'ਚ ਮੈਂ ਪਹਿਲੀ ਵਾਰੀ ਮੈਨੂੰ ਪੁਲਿਸ ਨੇ ਰੋਕਿਆ, ਤਾਂ ਠੀਕ ਹੈ, ਚਲੋ। ਸੋ ਗੱਲ ਇਦਾਂ ਹੋਈ, ਮੇਰੇ ਸਫ਼ਰ ਦੇ ਵਿੱਚ ਤਕਰੀਬਨ ਗਿਆਰਾਂ ਹਜ਼ਾਰ ਕਿਲੋਮੀਟਰ ਹੋਣ ਵਾਲੇ ਆ, ਗਿਆਰਾਂ ਨਹੀਂ ਵੱਧ ਹੀ ਹੋਣ ਵਾਲੇ ਹੈਗੇ ਆ, ਤੇ ਮੈਨੂੰ ਪਹਿਲੀ ਵਾਰੀ ਪੁਲਿਸ ਨੇ ਰੋਕਿਆ। ਮੈਂ ਪਿੱਛੇ ਪਾਣੀ ਦੀ ਬੋਤਲ ਚੱਕੀ ਜਾਂਦਾ ਸੀਗਾ ਤੇ ਪਤਾ ਨਹੀਂ ਉਹਨਾਂ ਨੂੰ ਕੋਈ ਸ਼ੱਕ ਪਿਆ ਜਾਂ ਕੀ ਪਿਆ, ਕੁਛ ਨਹੀਂ, ਚਲੋ ਸ਼ਾਇਦ ਬਾਹਰ ਵਾਲੇ ਨੰਬਰ ਦੀ ਗੱਡੀ ਹੋਊਗੀ। ਮੈਨੂੰ ਕਹਿੰਦਾ, ਉਧਰ ਸਾਹਮਣੇ ਆਈ ਜਾਂਦਾ ਸੀਗਾ, ਉਹਨੇ ਲਾਈਟ ਮਾਰੀ, ਲਾਈਟ ਔਨ ਕਰਤੀਆਂ ਉਹਦੀਆਂ ਪੁਲਿਸ ਵਾਲੀਆਂ, ਤੇ ਉਹਦਾ ਮਤਲਬ ਸੀਗਾ ਵੀ ਰੁਕ ਜਾ। ਤੇ ਮੈਂ ਸਾਈਡ ਤੇ ਗੱਡੀ ਲਾ ਲਈ ਨਾਲ ਦੇ ਨਾਲ ਹੀ, ਤੇ ਉਹ ਯੂ ਟਰਨ ਲੈ ਕੇ ਵਾਪਸ ਮੇਰੇ ਪਿੱਛੇ ਆ ਕੇ ਲਾਈਟ ਔਨ ਕਰ ਲਈਆਂ ਉਹਨੇ। ਲਾਈਟ ਔਨ ਕਰਨ ਤੋਂ ਬਾਅਦ ਮੇਰੇ ਕੋਲੇ ਆਇਆ। ਇੱਥੇ ਐਂ ਹੁੰਦਾ ਰੂਲ ਵੀ ਤੁਸੀਂ ਬਾਹਰ ਨਹੀਂ ਨਿਕਲਣਾ ਹੁੰਦਾ ਲਾਈਟ ਔਨ ਕਰਨ ਤੋਂ ਬਾਅਦ। ਤੇ ਮੈਂ ਗੱਡੀ ਦੇ ਵਿੱਚ ਹੀ ਬੈਠਾ ਰਿਹਾ, ਮੇਰੇ ਕੋਲੇ ਆ ਗਿਆ ਤੇ ਮੈਂ ਹੈੱਡਫੋਨ ਆਹ ਲੱਗੇ ਸੀ ਮੇਰੇ, ਮੈਂ ਲਾਹ ਤੇ, ਤੇ ਇੱਕ ਲੈਪਟਾਪ ਚੱਲੀ ਜਾਂਦਾ ਸੀ, ਲੈਪਟਾਪ ਬੰਦ ਕਰਤਾ ਮੈਂ ਉਹਦਾ। ਤੇ ਮੇਰੇ ਕੋਲੇ ਆ ਕੇ ਕਹਿੰਦਾ ਕਹਿੰਦਾ ਵੀ ਕਹਿੰਦਾ ਰੂਟੀਨ ਚੈੱਕ ਹੈਗਾ ਜਸਟ, ਵੀ ਮੈਂ ਤੇਰਾ ਬਲੱਡ ਉਹ ਕਰਨਾ ਹੈਗਾ, ਵੀ ਤੂੰ ਦਾਰੂ ਤਾਂ ਨਹੀਂ ਪੀਤੀ ਹੋਈ? ਮੈਂ ਕਿਹਾ ਹਾਂ, ਚੈੱਕ ਕਰ ਲੈ। ਫਿਰ ਕਹਿੰਦਾ ਮੈਂ ਤੇਰਾ ਲਾਇਸੈਂਸ ਲੈ ਸਕਦਾ ਹੈਗਾ? ਮੈਂ ਕਿਹਾ ਹਾਂ, ਲੈ ਲਾ। ਫਿਰ ਮੈਂ ਲਾਇਸੈਂਸ ਦਿੱਤਾ ਉਹਨੂੰ, ਉਹਨੇ ਮੇਰਾ ਫੂਕ ਮਰਵਾਈ ਉਹਦੇ ਵਿੱਚ ਤੇ ਅੰਦਰ ਜੇ ਗਿਆ, ਮੇਰਾ ਲਾਇਸੈਂਸ ਚੈੱਕ ਕੀਤਾ ਵੀ ਇਹਨੇ ਕੋਈ ਕ੍ਰਾਈਮ ਜਾਂ ਕੋਈ ਚਲਾਨ ਜਾਂ ਕੁਛ ਇਹੋ ਜਿਹਾ ਤਾਂ ਨਹੀਂ ਹੈਗਾ। ਤੇ ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ ਮੇਰੇ ਲਾਇਸੈਂਸ ਤੇ, ਕਿਉਂਕਿ ਮੈਨੂੰ ਕਦੇ ਇੱਦਾਂ ਦਾ, ਮੈਂ ਸੇਫ ਡਰਾਈਵ ਕਰਦਾ ਮੈਂ। ਫਿਰ ਉਹ ਵਾਪਸ ਆ ਕੇ ਮੈਨੂੰ ਲਾਇਸੈਂਸ ਦੇ ਗਿਆ, ਕਹਿੰਦਾ ਇਹ ਰੂਟੀਨ ਚੈੱਕ ਸੀਗਾ। ਮੈਂ ਕਿਹਾ ਸਾਰਾ ਕੁਝ ਠੀਕ ਹੈ? ਕਹਿੰਦਾ ਹਾਂ, ਸਾਰਾ ਕੁਝ ਠੀਕ ਹੈ। ਮੈਂ ਕਿਹਾ ਮੈਂ ਲਿਟਲ ਬਿਟ ਨਰਵਸ ਹੈਗਾ ਕਿਉਂਕਿ ਇਹ ਤਿੰਨ ਸਾਲ 'ਚ ਪਹਿਲੀ ਵਾਰੀ ਹੋਇਆ ਮੇਰੇ ਨਾਲ। ਕਹਿੰਦਾ ਨਹੀਂ ਨਹੀਂ, ਕੋਈ ਚੱਕਰ ਨਹੀਂ, ਸਾਰਾ ਕੁਝ ਗੁੱਡ ਟੂ ਗੋ ਹੈ, ਹੁਣ ਤੂੰ ਅੱਗੇ ਜਾ ਸਕਦਾ। ਤੇ ਆਹ ਜਿਹੜੀ ਚੱਲੀ ਜਾਂਦੀ ਹੈ ਨਾ, ਇਹ ਏਅਰ ਸਟ੍ਰਿਪ ਹੈਗੀ ਹੈ। ਇਹ ਇਹ ਤੀਜੀ ਆਈ ਹੈ ਹੁਣ ਤੱਕ ਦੇ ਆਪਣੇ ਰਾਹ ਦੇ ਵਿੱਚ। ਪਿੱਛੇ ਬੋਰਡ ਸੀਗਾ, ਉਦੋਂ ਮੈਂ ਕੈਮਰਾ ਔਨ ਨਹੀਂ ਕਰ ਪਾਇਆ। ਬਸ ਇਹਦੇ ਤੇ ਜਹਾਜ਼ ਉਤਰ ਸਕਦਾ ਹੈਗਾ ਇੱਥੇ। ਆਹ ਇੱਕ ਰੋਡ ਹਾਊਸ ਹੈ ਤੇ ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ।
ਇਹ ਰੋਡ ਹਾਊਸ ਤੇ ਬਹਿ ਕੇ ਇੱਕ ਮੈਂ ਆਲੂ ਆਰਡਰ ਕੀਤੇ ਤੇ ਨਾਲ ਕੌਫੀ ਤੇ ਨਾਲ ਦੋ ਚਟਨੀਆਂ। ਇਹ ਖਾਧੇ ਜਾਣਗੇ ਸਵੇਰ ਦਾ ਬ੍ਰੇਕਫਾਸਟ। ਆਪਾਂ ਇੱਧਰੋਂ ਸਾਹਮਣੇ ਆਏ ਹੈਗੇ ਆ, ਇੱਧਰੋਂ ਆ ਕੇ ਇੱਧਰ ਨੂੰ ਜਾ ਰਹੇ ਆ। ਇੱਥੇ ਰੁਕਣਾ ਪਿਆ। ਰੁਕਣ ਦਾ ਕਾਰਨ ਕੀ ਆ? ਆਹ ਦਰਖਤ ਇਹ ਬਾਹਲੇ ਸੋਹਣੇ ਲੱਗੀ ਜਾਂਦੇ, ਆਉਂਦੇ ਆਉਂਦੇ ਨਾ ਟਾਵੇਂ ਟਾਵੇਂ ਜੇ ਬੜੇ ਸੋਹਣੇ ਲੱਗੀ ਜਾਂਦੇ। ਇੱਧਰ ਵੀ ਆ ਦੇਖੋ। ਤੇ ਮੈਂ ਕਿਹਾ ਚੱਲ ਡਰੋਨ ਉਡਾ ਲਿਆ ਜਾਏ ਇੱਥੇ। ਆਪਣੀ ਪੰਜਵੀਂ ਸਟੇਟ ਸਾਊਥ ਆਸਟ੍ਰੇਲੀਆ ਚ ਆਪਾਂ ਦਾਖਲ ਹੋ ਗਏ ਆ। ਫੋਟੋਗ੍ਰਾਫੀ ਕਰ ਲਈ, ਇੱਧਰ ਪੱਖੇ ਚੱਲੀ ਜਾਂਦੇ ਆ। ਆ ਇੱਥੋਂ ਦਾ ਇੱਕ ਉਹ ਹੈ ਚੈੱਕ ਪੋਸਟ ਹੈ, ਜਿਹੜੇ ਮਤਲਬ ਫਰੂਟ ਫਰਾਟ ਨਹੀਂ ਲਿਜਾ ਦਿੰਦੇ ਪਰਲੇ ਪਾਸੇ, ਪਰ ਆਪਾਂ ਨੂੰ ਇਹਨਾਂ ਨੇ ਕੁਝ ਨਹੀਂ ਪੁੱਛਿਆ। ਆਏਗਾ South Australia, welcome to South Australia. Okay, ਚਲੋ ਗੱਡੀ ਵੱਲ ਚੱਲਦੇ ਹਾਂ ਤੇ ਅੱਗੇ ਨੂੰ ਵਧਾਂਗੇ। ਹੁਣ ਇੱਕ ਰੋਡ ਹਾਊਸ ਹੈ ਜਿੱਥੇ ਵਾਈਫਾਈ ਵੀ ਹੈ ਤੇ ਹੋਰ ਵੀ ਬਹੁਤ ਸਮਾਨ ਪਿਆ ਇਹਨਾਂ ਦੇ ਵੇਚਣ ਵੁਚਣ ਵਾਲਾ। ਇੱਥੇ ਵਾਸ਼ਰੂਮ ਯੂਜ਼ ਕੀਤਾ ਤੇ ਇੱਕ ਕੋਕ ਲਿਆ। ਇੱਧਰ ਸਾਹਮਣੇ ਬਾਰਡਰ ਹੈਗਾ, ਆ ਰੋਡ ਹਾਊਸ ਬਣਿਆ ਹੋਇਆ ਤੇ ਇੱਕ ਕੰਗਾਰੂ ਖੜਾ ਵੈਜੀਮਾਈਟ ਲੈ ਕੇ। ਵੈਜੀਮਾਈਟ ਇੱਥੋਂ ਦਾ ਇੱਕ ਪ੍ਰੋਡਕਟ ਹੈਗਾ ਆਸਟ੍ਰੇਲੀਆ ਦਾ, ਜਿਹੜਾ ਕਿ ਪਿੱਛੇ ਕੈਨੇਡਾ 'ਚ ਬੈਨ ਹੋ ਗਿਆ ਸੀਗਾ, ਪਰ ਹੁਣ ਕੈਨੇਡਾ ਨੇ ਫਿਰ ਇਜਾਜ਼ਤ ਦੇ ਦਿੱਤੀ ਇਹਨੂੰ ਵੇਚਣ ਦੀ। ਤੇ ਇਹ ਕਹਿੰਦੇ ਬਹੁਤ ਹੈਲਦੀ ਹੁੰਦਾ ਹੈਗਾ। ਤੇ ਇਹ ਖੰਭਾ ਲੱਗਿਆ, ਖੰਭੇ ਦੇ ਨਾਲ ਲਿਖਿਆ ਡਾਰਵਿਨ ਸਤਾਈ ਸੌ ਬਾਹਠ ਕਿਲੋਮੀਟਰ, ਆਪਾਂ ਉੱਧਰੋਂ ਆਏ ਆ। ਸਿਡਨੀ, ਕੇਪ ਟਾਊਨ ਕਿੰਨਾ ਹੈਗਾ, ਪਰਥ ਕਿੰਨਾ ਹੈਗਾ, ਬ੍ਰਿਸਬੇਨ ਸਤਾਈ ਸੌ ਪੰਜਾਹ ਕਿਲੋਮੀਟਰ। ਅਲੱਗ-ਅਲੱਗ ਖੰਭੇ ਲੱਗੇ ਹੈਗੇ ਆ, ਸਾਰੇ ਦਰਸਾਉਂਦੇ ਆ ਵੀ ਕਿਹੜਾ ਕਿੱਧਰ ਨੂੰ ਪਾਸੇ ਕੀ ਡਿਸਟੈਂਸ ਹੈ। ਤੇ ਆਹ ਨਾਮ ਇਹਦਾ ਹੈਗਾ True Blue Roy, border village, South Australia. So South Australia 'ਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੇਰਾ ਵੀ। ਹੁਣ ਆਪਾਂ ਅੱਗੇ ਨੂੰ ਵੱਧਦੇ ਇੱਧਰ ਨੂੰ। ਆਪਾਂ ਇੱਧਰਲੇ ਪਾਸੋਂ ਨਾ ਇੱਥੋਂ ਦੀ ਆਏ, ਆ ਕੇ ਇੱਥੇ ਗੱਡੀ ਲਾਈ ਹੈ ਤੇ ਸਾਊਥ ਆਸਟ੍ਰੇਲੀਆ 'ਚ ਆਪਾਂ ਐਂਟਰੀ ਹੋਏ ਹੈਗੇ ਆ। ਜਸਟ ਅੱਧਾ ਕਿਲੋਮੀਟਰ ਹੀ ਆਇਆ ਹੋਊਂਗਾ ਮੈਂ ਤੇ ਨਜ਼ਾਰੇ ਸ਼ੁਰੂ ਹੋ ਗਏ ਇੱਧਰਲੇ ਪਾਸੇ। ਕਹਿੰਦੇ ਸਮੁੰਦਰ ਵੇਖ ਲਓ ਆਉਂਦੇ ਸਾਰ ਹੀ, ਤੇ ਕਿੰਨਾ ਸੋਹਣਾ ਲੱਗਦਾ ਪਿਆ ਸਮੁੰਦਰ ਯਾਰ, ਸੱਚੀ ਹੀ ਕਿਆ ਬਾਤ ਹੈ। ਵੈਸਟਰਨ ਆਸਟ੍ਰੇਲੀਆ 'ਚ ਨਾ ਜਦੋਂ ਮੈਂ ਤੁਹਾਨੂੰ ਕਿਹਾ ਨਹੀਂ ਸੀਗਾ, ਮੈਂ ਕਿਹਾ ਬਰੂਮ ਤੋਂ ਆਪਾਂ ਨੂੰ ਦੋ ਰਾਹ ਪੈਂਦੇ ਆ, ਇੱਕ ਜੰਗਲਾਂ ਵਿੱਚੋਂ ਦੀ, ਇੱਕ ਕੋਸਟਲ ਲਾਈਨ। ਤੇ ਮੈਨੂੰ ਲੱਗਦਾ ਕੋਸਟਲ ਲਾਈਨ ਲੈਣੀ ਜ਼ਰੂਰੀ ਚਾਹੀਦੀ ਸੀ ਮੈਨੂੰ। ਮੈਂ ਜੰਗਲਾਂ ਵਿੱਚੋਂ ਦੀ ਆ ਗਿਆ। ਉਹ ਰਾਹ ਜਿਹੜਾ ਜੰਗਲਾਂ ਦੇ ਵਿੱਚੋਂ ਦੀ ਬਣਾਇਆ ਹੋਇਆ ਸੀ ਨਾ, ਉਹ ਮਾਈਨਾਂ ਵਾਸਤੇ ਬਣਾਇਆ ਹੋਇਆ ਸੀਗਾ। ਤੇ ਆਪਾਂ ਵਧੀਆ ਰਾਹ ਛੱਡ ਕੇ ਛੇਤੀ ਆਉਣ ਵਾਲੇ ਰਾਹ 'ਚ ਆ ਗਏ ਸੀਗਾ। ਪਰ ਹੁਣ ਕੋਈ ਗੱਲ ਨਹੀਂ, ਆਪਾਂ ਫਿਰ ਸਹੀ ਰਾਹ ਤੇ ਆ ਗਏ। ਆਹ ਕਹਿੰਦਾ ਸਾਊਥ ਆਸਟ੍ਰੇਲੀਆ ਵੀ ਲੈ ਜੱਟਾ ਸਵਾਗਤ ਤੇਰਾ। क्या इधर ड्रोन उड़ाना चाहिए? नहीं चाहिए? चाहिए।
Gavy on the beat, yo.
ਇਹਨੂੰ ਬਹੁਤ ਟਾਈਮ ਵੇਖਣ ਤੋਂ ਬਾਅਦ ਹੁਣ ਇੱਥੋਂ ਜਾਣ ਦਾ ਸਮਾਂ ਹੋ ਗਿਆ, ਕਿਉਂਕਿ ਆਪਾਂ ਜਾਣਾ ਅੱਜ ਦੂਰ ਹੈ। ਜਾਣ ਨੂੰ ਜੀਅ ਨਹੀਂ ਕਰਦਾ ਇੱਥੇ, ਇੱਥੇ ਬਹੁਤ ਵਧੀਆ ਲੱਗਦਾ ਪਿਆ ਹੈਗਾ, ਪਰ ਜਾਣਾ ਪੈਣਾ ਆਪਾਂ ਨੂੰ, ਆਪਣਾ ਸਫ਼ਰ ਹੈ। ਤੇ ਸਫ਼ਰਾਂ ਦੇ ਵਿੱਚ ਆਹ ਵੀ ਚੀਜ਼ਾਂ ਆਉਂਦੀਆਂ ਰਹਿੰਦੀਆਂ ਜਿੱਥੇ ਤੁਸੀਂ ਮਨ ਲਾ ਬਹਿੰਦੇ ਹੋ, ਪਰ ਆਪਾਂ ਨੂੰ ਅੱਗੇ ਵਧਣਾ ਪੈਣਾ। ਮੈਂ ਡਰੋਨ ਉਡਾਇਆ ਹੁਣ, ਜਿਹੜੇ ਤੁਸੀਂ ਸ਼ਾਟ ਦੇਖੇ, ਇਹ ਥੱਲੇ ਗਿਆ ਸੀ, ਪਹਾੜੀ ਤੋਂ ਥੱਲੇ ਚਲਾ ਗਿਆ ਸੀਗਾ। ਮੈਂ ਥੱਲੇ ਭੇਜਿਆ ਸੀ ਨੇੜੇ ਜਾ ਕੇ ਸ਼ਾਟ ਲੈ, ਤੇ ਪਹਾੜੀ ਤੇ ਡਰੋਨ ਤੇ ਰਿਮੋਟ ਦੇ ਵਿੱਚ ਪਹਾੜੀ ਆ ਗਈ ਸੀਗੀ ਤੇ ਕਨੈਕਸ਼ਨ ਟੁੱਟ ਗਿਆ, ਤੇ ਉਹ ਜਿਹੜਾ ਰਿਮੋਟ ਹੁੰਦਾ ਨਾ ਬਲੈਕ ਐਂਡ ਵਾਈਟ ਹੋ ਗਿਆ, ਤੇ ਉੱਪਰ ਲਿਖਿਆ ਗਿਆ ਵੀ ਏਅਰਕ੍ਰਾਫਟ ਅਨਅਵੇਲੇਬਲ ਕੁਛ ਕਰਕੇ ਐਂ ਲਿਖਿਆ ਸੀਗਾ। ਤੇ ਫਿਰ ਇਹਦੇ 'ਚ ਇੱਕ ਫੀਚਰ ਹੁੰਦਾ ਵੀ ਜਦੋਂ ਇਹਦਾ ਕਨੈਕਸ਼ਨ ਟੁੱਟ ਜਾਂਦਾ ਨਾ ਤੇ ਆਪਣੇ ਵਾਪਸ ਮੁੜਿਆ ਆਉਂਦਾ ਹੁੰਦਾ ਜਿੱਥੇ ਉੱਡਿਆ ਸੀ। ਫਿਰ ਇਹ ਉੱਡਿਆ ਆਉਂਦਾ ਸੀ, ਇੱਥੇ ਫੜਿਆ ਮੈਨੂੰ ਆ ਕੇ। ਫਿਰ ਮੈਂ ਕਿਹਾ ਹੁਣ ਜੱਟਾ ਤੂੰ ਫਿਰ ਦੁਬਾਰਾ ਜਾ, ਕਿਉਂਕਿ ਹੁਣ ਮੈਂ ਨੇੜੇ ਆ ਗਿਆ ਤੇਰੇ। ਇੱਕ ਤੋਂ ਬਾਅਦ ਇੱਕ ਸੋਹਣੇ ਨਜ਼ਾਰੇ ਆਈ ਜਾਂਦੇ ਆ। ਇਹ ਕਹਿੰਦੇ ਪਏ ਆ extremely extreme danger, highly unstable cliff edge, stay within fenced area. ਤੇ ਉਹ ਸਾਹਮਣੇ ਨਾ ਬਹੁਤ ਸੋਹਣਾ ਉੱਧਰਲੇ ਪਾਸੇ। ਹੁਣ ਆਪਾਂ ਅੱਗੇ ਜਾ ਕੇ ਵੇਖਦੇ ਹਾਂ ਕੀ ਹੈਗਾ। ਕਹਿੰਦੇ ਉੱਥੇ ਤੱਕ ਤੁਸੀਂ ਜਾ ਸਕਦੇ ਹੋ, ਤੇ ਆਪਾਂ ਉੱਥੇ ਤੱਕ ਜਾਂਦੇ ਹਾਂ। ਤੇ ਡਰੋਨ ਮੈਂ ਨਾਲ ਲੈ ਲਿਆ, ਜੇਕਰ ਆਪਾਂ ਨੂੰ ਲੋੜ ਪਈ ਤਾਂ ਆਪਾਂ ਉਡਾ ਲਾਂਗੇ। ਵੈਸੇ ਹਵਾ ਚੱਲੀ ਜਾਂਦੀ ਆ, ਆਪਾਂ ਟਰਾਈ ਕਰਕੇ ਵੇਖਾਂਗੇ। Okay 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 ਇਹ ਥਾਂ ਮੈਨੂੰ ਯਾਦ ਆ ਗਈ। ਇੱਕ ਨਾ ਸਾਈਕਲਿਸਟ ਹੈ, ਉਹਨਾਂ ਦਾ ਨਾਮ ਹੈ ਸਾਈਕਲ ਬਾਬਾ। ਮੈਂ ਉਹਨਾਂ ਨਾਲ ਵੀਡੀਓ ਬਣਾਈ ਹੋਈ ਹੈ, ਤੇ ਮੈਨੂੰ ਲੱਗਦਾ ਉਹ ਸਾਈਕਲ ਬਾਬਾ ਬਾਈ ਇੱਥੇ ਆਇਆ ਸੀਗਾ ਤੇ ਉਹਨੇ ਉੱਥੇ ਰਾਤ ਕੱਟੀ ਸੀ ਆਪਣੀ ਉਹ ਕੰਧ ਕੋਲੇ। ਹਾਂ, ਸੱਚੀ ਹੋਈ ਇਹ ਬਹੁਤ ਸੋਹਣੀ ਥਾਂ ਹੈਗੀ ਹੈ। ਮੈਂ ਉਧਰ ਦੀ ਗੱਡੀ ਲਾਈ ਆ ਪਿੱਛੇ, ਉੱਥੋਂ ਦੀ ਐਂ ਚੱਲ ਕੇ ਇੱਥੇ ਆਇਆ ਮੈਂ, ਤੇ ਇੱਥੇ ਆ ਕੇ ਆਹ ਚੀਜ਼ ਮਿਲਦੀ ਹੈ। ਉਹ ਯਾਰ, ਇਹ ਨਾਲ ਇੱਥੋਂ ਤੱਕ ਨਹੀਂ, ਉਹ ਐਂਡ ਤੱਕ ਹੈ। ਬ్రో ਬਿਊਟੀਫੁਲ ਬਿਊਟੀਫੁਲ, ਬਹੁਤ ਜ਼ਿਆਦਾ ਸੋਹਣੀ ਥਾਂ। ਉਹਨਾਂ ਨੇ ਕਿਹਾ ਵੈਸੇ ਫੈਂਸ ਦੇ ਵਿੱਚ ਰਿਹੋ, ਪਰ ਆਪਾਂ ਫੈਂਸ ਤੋਂ ਬਾਹਰ ਆ ਗਏ ਹਾਂ। ਸਮਝ ਨਹੀਂ ਲੱਗਦੀ ਕਿੰਨੀ ਕੁ ਵੀਡੀਓ ਬਣਾਵਾਂ ਤੇ ਕਿੱਥੋਂ ਕਿੱਥੋਂ ਬਣਾਵਾਂ।
Gavy on the beat, yo.
ਤੇ ਆ ਹੁਣ ਆਪਾਂ ਇੱਥੋਂ ਨਿਕਲਦੇ ਹਾਂ, ਸੋਹਣੀ ਥਾਂ ਨੂੰ ਬਾਏ ਬਾਏ ਕਰਦੇ ਹਾਂ, ਅੱਗੇ ਵੱਧਦੇ ਹਾਂ।
ਮੈਂ ਪਿੱਛੋਂ ਤੇਲ ਨਹੀਂ ਪਵਾਇਆ ਤੇ ਡੰਡੇ ਰਹਿ ਗਏ ਤਿੰਨ। ਪੰਜ ਸੌ ਕਿਲੋਮੀਟਰ ਗੱਡੀ ਆਲਰੇਡੀ ਚੱਲ ਗਈ ਤੇ ਅੱਗੇ ਪਤਾ ਨਹੀਂਗਾ ਤੇਲ ਕਿੱਥੇ ਹੈ ਕਿੱਥੇ ਨਹੀਂ, ਕਿਉਂਕਿ ਇੰਟਰਨੈਟ ਹੀ ਨਹੀਂ ਚੱਲ ਰਿਹਾ ਕਿਤੇ ਵੀ। ਆ ਜੇ ਪੰਪ ਕੋਈ ਨਾ ਕੋਈ, ਫਿਰ ਸੇਫ ਹੋ ਜਾਗੇ। ਤੇ ਹੁਣ ਦੀ ਤਾਜ਼ਾ ਖਬਰ ਇਹ ਹੈ ਵੀ ਮੈਂ ਹਰ ਵਾਰੀ ਤੇਲ ਪਵਾ ਲੈਂਦਾ ਹੁੰਦਾ, ਅੱਜ ਮੈਂ ਥੋੜ੍ਹਾ ਜਿਹਾ ਗ੍ਰਾਂਟਡ ਲੈ ਗਿਆ। ਮੈਨੂੰ ਲੱਗਿਆ ਵੀ ਪੰਪ ਬਹੁਤ ਮਿਲ ਜਾਣੇ ਰਾਹ 'ਚ, ਤੇ ਖਾਸੇ ਟਾਈਮ ਤੋਂ ਪੰਪ ਆਇਆ ਨਹੀਂਗਾ, ਇੱਕੋ ਹੀ ਆਇਆ ਸੀ ਜਿੱਥੇ ਆਪਾਂ ਕੌਫੀ ਪੀਤੀ ਸੀਗੀ ਆਪਣੀ। ਹੁਣ ਅੱਗੇ ਤੇਲ ਦਾ ਪੰਪ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਵੇਖਦੇ ਹਾਂ ਆਪਾਂ। ਤੇ ਹੁਣ ਦੋ ਡੰਡੇ ਰਹਿ ਗਏ, ਟੈਨਸ਼ਨ ਹੋਈ ਪਈ ਹੈਗੀ ਆ, ਕੋਈ ਨਾ ਕੁਛ ਆ ਜੇ ਯਾਰ ਬਸ। ਕੁਛ ਵੀ ਨਹੀਂ ਹੈਗਾ ਦੂਰ ਦੂਰ ਤੱਕ, ਖਾਲੀ ਬਸ ਇਦਾਂ ਹੀ ਆ। ਹੁਣ ਮੂੰਹ ਤੇ ਖੁਸ਼ੀ ਆਈ ਇੰਟਰਨੈਟ ਆਇਆ ਤਾਂ। ਇੰਟਰਨੈਟ ਕਹਿੰਦਾ ਇੱਥੋਂ ਇੱਕ ਸੌ ਇਕੱਲੇ ਇੱਕ ਚੌਵੀ ਕਿਲੋਮੀਟਰ ਦੂਰ ਹੈਗਾ, ਇੱਕ ਅੱਗੇ ਸੱਤਰ ਕਿਲੋਮੀਟਰ ਦੂਰ ਹੈਗਾ, ਤੇ ਚੌਵੀ ਵਾਲਾ ਆਪਾਂ ਥੋੜ੍ਹਾ ਜਿਹਾ ਪਿੰਡ ਵਿੱਚ ਦੀ ਹੋ ਕੇ ਜਾਣਾ ਪੈਣਾ ਆਪਾਂ ਨੂੰ। ਇੱਦਾਂ ਹੋ ਜਾਂਦਾ ਹੁੰਦਾ ਹੈਗਾ। ਅੱਜ ਪਤਾ ਨਹੀਂ ਕਿਉਂ ਨਹੀਂ ਪਵਾਇਆ ਮੈਂ, ਬਾਹਲਾ ਜ਼ਿਆਦਾ ਇਹਨੂੰ ਲਾਈਟ ਲੈ ਗਿਆ ਕੰਮ ਨੂੰ ਮੈਂ। ਲਾਸਟ ਸੂਈ ਬਸ ਜਗ ਬੁੱਝ ਕਰੀ ਜਾਂਦੀ ਹੈਗੀ ਆ, ਪੰਪ ਹਜੇ ਅੱਗੇ ਪਿਆ ਹੈਗਾ। ਬਸ ਅੱਜ ਗਲਤੀ ਕਰ ਲਈ, ਅੱਗੇ ਤੋਂ ਨਹੀਂ ਕਰਨੀ। ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀਗੀ, ਪਰ ਮੈਂ ਗਲਤੀ ਫੇਰ ਕਰ ਲਈ। ਇਹਦਾ ਨਾਮ ਹੈਗਾ ਨੁੱਲਾਬੋਰ ਰੋਡ ਹਾਊਸ, ਤੇ ਇਹਨੇ ਆਪਾਂ ਨੂੰ ਬਚਾ ਲਿਆ। ਕਿਉਂ? ਕਿਉਂਕਿ ਤੇਲ ਜਮਾਂ ਹੀ ਖਤਮ ਹੋ ਗਿਆ ਸੀਗਾ। ਤੇ ਇੱਥੇ ਟੈਂਕੀ ਫੁੱਲ ਕਰਾਈ ਹੈ, ਟੈਂਕੀ ਫੁੱਲ ਹੋਈ ਹੈ ਆਪਣੀ ਨਾਈਨਟੀ ਵਨ ਡਾਲਰ 'ਚ। ਤੇ ਇੱਥੇ ਆ ਸੱਪ ਇਹਨਾਂ ਨੇ ਡੱਬਿਆਂ 'ਚ ਪਾ ਕੇ ਰੱਖੇ ਹੋਏ ਆ, ਖਾਸਾ ਜਾਨਵਰ ਰੱਖੀ ਬੈਠੇ। ਚਲੋ ਤੇਲ ਪਵਾ ਕੇ ਨਿਕਲਦੇ ਹਾਂ। ਤੇ ਆਹ ਰਹਿ ਗਿਆ ਇੱਕ ਜਾਨਵਰ, ਇਹਨਾਂ ਨੇ ਇੱਥੇ ਐਦਾਂ ਵੇਲ ਮੱਛੀ ਬਣਾ ਰੱਖੀ ਹੈ। ਚਲੋ ਜੀ ਠੀਕ ਹੈ, ਬਾਹਲੀ ਬਚਤ ਹੋਈ ਹੈ ਤਾਂ, ਬਾਹਲੀ ਜ਼ਿਆਦਾ। ਫੁੱਲ ਡਨ। ਤੇ ਜਾਣ ਤੋਂ ਪਹਿਲਾਂ ਇਹ ਕਹਿੰਦੇ ਦੋ ਮਿੰਟ ਖੜ੍ਹ ਜਾਓ। ਆਹ ਇਹਨਾਂ ਦਾ ਪਹਿਲਾਂ ਹੁੰਦਾ ਸੀਗਾ ਰੋਡ ਹਾਊਸ, ਬਸ ਇੰਨਾ ਕੁ ਹੁੰਦਾ ਸੀਗਾ, ਇੱਕ ਪੰਪ ਲੱਗਿਆ ਹੁੰਦਾ ਸੀਗਾ ਤੇ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ ਐਂ ਕਵਰ ਕਰਕੇ ਇਹਦੇ ਨਾਲ। ਇਸ ਰੋਡ ਦੇ ਉੱਪਰ ਦੂਰ ਦੂਰ ਤੱਕ ਹੋਰ ਕੋਈ ਪੰਪ ਨਹੀਂਗਾ। ਹੁਣ ਤਾਂ ਇਹਨਾਂ ਨੇ ਵੱਡਾ ਬਣਾ ਲਿਆ, ਪਹਿਲਾਂ ਸ਼ਾਇਦ ਆਹ ਹੁੰਦਾ ਸੀਗਾ ਓਲਡ ਨੁੱਲਾਬੋਰ ਰੋਡ ਹਾਊਸ। ਤੇ ਆਹ ਰਾਹ ਨਾ ਬਹੁਤ ਸੋਹਣੀ ਸੜਕ ਆਈ ਹੈਗੀ ਹੈ, ਲਾਲ ਰੰਗ ਦੀ ਸੜਕ ਹੈਗੀ ਹੈ, ਸਾਈਡ ਤੇ ਮਾੜੇ ਮਾੜੇ ਪੱਟੀਆਂ ਬਣੀਆਂ ਹੋਈਆਂ ਕਾਲੇ ਰੰਗ ਦੀਆਂ, ਤੇ ਬਹੁਤ ਸੋਹਣੀ ਲੱਗੀ ਜਾਂਦੀ ਆ। ਦੂਰੋਂ ਕਰਕੇ ਵੇਖਦੇ ਆ ਤਾਂ ਐਂ ਨਜ਼ਾਰਾ ਬਣਦਾ ਹੈਗਾ। ਬਸ ਇੱਕ ਸੌ ਤੇਰਾਂ ਕਿਲੋਮੀਟਰ ਰਹਿ ਗਿਆ। ਆ ਹੁਣ ਕਿੱਥੋਂ ਆ ਕੇ ਵੱਜਿਆ ਐਂ ਪੱਥਰ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਵੱਜਦੇ ਯਾਰ। ਅੱਗੇ ਕੋਈ ਵੀ ਨਹੀਂ ਚੱਲਿਆ, ਫਿਰ ਵੀ ਇਹਦੇ ਮੂਹਰੇ ਆ ਕੇ ਪੱਥਰ ਵੱਜਿਆ ਇੱਕ।
ਜਦੋਂ ਉਹ ਜਿਹਾ ਏਰੀਆ ਆ ਜਾਂਦਾ ਨਾ, ਮੈਨੂੰ ਐਂ ਲੱਗਦਾ ਮੈਲਬਨ ਆ ਗਿਆ, ਕਿਉਂਕਿ ਮੈਲਬਨ ਜਮਾਂ ਆਹੋ ਜਿਹਾ ਹੀ ਹੈ। ਐਂ ਹਿਲਸ ਆਉਂਦੀਆਂ ਰਹਿੰਦੀਆਂ ਉੱਥੇ, ਨਿੱਕੀਆਂ ਨਿੱਕੀਆਂ ਪਹਾੜੀਆਂ ਜਿਹੀਆਂ ਹੈਗੀਆਂ, ਉਹ ਆ ਜਾਂਦੀਆਂ ਚਲੇ ਜਾਂਦੀਆਂ, ਐਂ ਘਰ ਜੇ ਬਣੇ ਆ ਸਾਈਡਾਂ ਤੇ।
Gavy on the beat, yo.
ਇੱਥੇ ਇੱਕ ਥਾਂ ਆਈ ਹੈ, ਇਹਨਾਂ ਨੇ ਆਪਣੇ ਸਾਰੇ ਚੈੱਕਅਪ ਕੀਤੀ ਹੈ, ਮਤਲਬ ਗੱਡੀ ਫਿਰ ਕਹਿੰਦੇ ਕੋਈ ਫੂਡ ਹੈਗਾ ਨਹੀਂ ਹੈਗਾ, ਤਾਂ ਕਿਹਾ ਨਹੀਂ ਆਪਾਂ ਕੁਝ ਵੀ ਨਹੀਂ ਹੈਗਾ, ਮੇਰੇ ਕੋਲ ਬਦਾਮ ਬਦੂਮ ਪਏ ਆ। ਤੇ ਇੱਧਰ ਬਹੁਤ ਸੋਹਣਾ ਸਨਸੈਟ ਹੋ ਜਾਂਦਾ ਸੀ, ਮੈਂ ਵੇਖਿਆ ਸੀਗਾ ਥੋੜਾ ਜਿਹਾ। ਤੇ ਬਸ ਹੁਣ ਆਪਾਂ ਪਹੁੰਚ ਚੱਲੇ ਆਪਦੇ ਪਿੰਡ। ਫਾਈਨਲੀ ਆਪਾਂ ਪਹੁੰਚ ਗਏ ਸਿਡੋਨਾ। ਇਹ ਇੱਥੋਂ ਦੀ ਇੱਕ ਜੈਟੀ ਆ ਤੇ ਇਹਦੇ ਵਿੱਚ ਇਦਾਂ ਦਾ ਮਾਹੌਲ ਬਣਦਾ ਪਿਆ ਹੈਗਾ। ਹੁਣ ਮੈਂ ਚੱਲਿਆ ਇੱਥੋਂ ਆਪਣੇ ਕੈਂਪ ਵੱਲ। ਕੈਂਪ ਮੈਂ ਪਹਿਲਾਂ ਹੀ ਬੁੱਕ ਕਰਾ ਲਿਆ ਸੀਗਾ ਤੇ ਹਵਾ ਰੌਲਾ ਪਾਈ ਜਾਂਦੇ, ਇਦਾਂ ਦਾ ਮਾਹੌਲ ਬਣਦਾ ਇਹਦਾ। ਮੈਨੂੰ ਐਸੀ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਨਾ ਇੱਕ ਸ਼ਾਟ ਲੈ ਲਿਆ ਜਾਵੇ, ਕਿਉਂਕਿ ਕੈਂਪ ਵਿੱਚ ਜਾ ਕੇ ਸਾਰਾ ਕੁਝ ਉਹੀ ਹੋਣਾ ਜਿਹੜਾ ਤੁਸੀਂ ਵੇਖਦੇ ਰਹੇ ਹੋ ਪਿਛਲੇ ਪਿੱਛੇ। ਤੇ ਹੁਣ ਬਸ ਕੈਂਪ ਜਾ ਕੇ ਆਪਾਂ ਲੰਮ ਲੇਟ ਹੋ ਜਾਵਾਂਗੇ ਟੈਂਟ ਲਾ ਕੇ। ਮੈਂ ਪਹਿਲਾਂ ਹੀ ਬੁੱਕ ਕਰਾ ਲਿਆ ਸੀ, ਵੀਹ ਡਾਲਰਾਂ 'ਚ ਮਿਲਿਆ ਮੈਨੂੰ। ਉਹ ਡਿਸਕਵਰੀ ਪਾਰਕ ਜਿਹੜਾ ਗੁੱਡੇ ਵਾਲਾ ਸੀਗਾ, ਜਿਹੜਾ ਆਪਾਂ ਬਰੂਮ ਮਿਲਿਆ ਸੀਗਾ। ਆਪਾਂ ਪਹੁੰਚ ਗਏ ਆਪਦੇ ਕੈਂਪ ਸਾਈਟ ਤੇ। ਹੁਣ ਇਹਨਾਂ ਨੇ ਇੱਥੇ ਨਾ ਇੱਕ ਦਿੱਤਾ ਹੁੰਦਾ ਹੈਗਾ ਜਿਹਦੇ ਵਿੱਚ ਆਪਾਂ ਦਾ ਸਮਾਨ ਚੱਕਣਾ ਹੁੰਦਾ ਹੈਗਾ, ਨਾਈਟ ਕੀਸ, ਇਹਦੇ ਵਿੱਚ ਚੱਕਣਾ ਸਮਾਨ ਆਪਾਂ ਉਹਦਾ। ਤੇ ਆਪਾਂ ਇੱਧਰੋਂ ਆਏ ਆ ਤੇ ਇੱਥੇ ਲੈ ਕੇ ਗੱਡੀ ਲਾਤੀ। ਤੇ ਆਹ ਹੈ ਆਪਣਾ ਟਿਕਾਣਾ, ਟਿਕਾਣਾ ਨੰਬਰ ਤਿੰਨ ਸੌ ਦੋ ਫॉर ਗੁਰਪ੍ਰੀਤ ਸਿੰਘ। ਤੇ ਆ ਪਿੱਛੇ ਆਪਣੇ ਹੈਗੇ ਆ ਡਿਊਨਸ, ਟਿੱਬੇ। ਇਹਦੀ ਜਾਂਚ ਪੜਤਾਲ ਸਵੇਰੇ ਕੀਤੀ ਜਾਊਗੀ, ਹੁਣ ਤਾਂ ਕਿਰਾ ਕੈਂਪ ਲਾਈਏ। ਕਿਆ ਸ਼ਾਨਦਾਰ ਥਾਂ ਹੈ, ਕਿੰਨੀ ਗੰਦੀ ਥਾਂ 'ਚੋਂ ਆਪਾਂ ਨਿਕਲ ਕੇ ਕਿੰਨੀ ਸੋਹਣੀ ਥਾਂ 'ਚ ਆ ਗਏ। ਕੱਲ੍ਹ ਰਾਤ ਕਿੰਨੀ ਖਰਾਬ ਹੋਏ ਉੱਥੇ ਤੇ ਅੱਜ ਦੇਖ ਲਓ ਇੱਥੇ। ਤੇ ਆਹ ਟਿੱਬਿਆਂ ਦੇ ਪਿੱਛੇ ਸਮੁੰਦਰ ਹੈ। ਸਾਡਾ ਨਾਲ ਪੂਰਾ ਕੰਮ, ਆਪਣੀ ਕੁਰਸੀ। ਤੇ ਉਸ ਤੋਂ ਬਾਅਦ ਮੈਂ ਇੱਥੇ ਆ ਕੇ ਕੰਮ ਕਰਨ ਲੱਗ ਪਿਆ ਸੀਗਾ। ਸਮਾਂ ਇਸ ਟਾਈਮ ਹੋ ਗਿਆ ਸਵਾ ਦਸ, ਅੱਜ ਲੇਟ ਬਹੁਤ ਹੋ ਗਿਆ। ਆਹ ਇੱਕ ਕਿਚਨ ਬਣਾਇਆ ਹੋਇਆ ਇਹਨਾਂ ਨੇ ਜਿਹਦੇ 'ਚ ਫਰਿੱਜ ਫਰੁੱਜ ਪਿਆ, ਪਰ ਮੇਰੇ ਕੋਲੇ ਰੱਖਣ ਨੂੰ ਕੁਛ ਵੀ ਨਹੀਂ ਹੈਗਾ। ਅੱਜ ਮੇਰੇ ਕੋਲੇ ਫੂਡ ਵੀ ਨਹੀਂ ਹੈਗਾ, ਤਾਂ ਫਿਰ ਮੇਰੇ ਕੋਲ ਇੱਕ ਨਿਊਡਲ ਜਿਹੇ ਪਏ ਆ, ਉਹਦੇ 'ਚ ਗਰਮ ਪਾਣੀ ਪਾਓ ਤੇ ਉਹ ਨੂਡਲ ਬਣ ਜਾਂਦੇ ਆ, ਉਹ ਖਾਊਂਗਾ ਹੁਣ ਮੈਂ। ਅੱਜ ਲੇਟ ਪਹੁੰਚਿਆ ਇੱਥੇ, ਜਦੋਂ ਮੈਂ ਪਹੁੰਚਿਆ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਸੀਗੀਆਂ, ਦੁੱਧ ਵਗੈਰਾ ਵੀ ਨਹੀਂ ਲਿਆ ਗਿਆ।
ਤੇ ਕੰਮ ਦੋ ਤਿੰਨ ਦਿਨਾਂ ਦਾ ਪੈਂਡਿੰਗ ਪਿਆ ਸੀਗਾ, ਤੇ ਇੱਥੇ ਆ ਕੇ ਲੈਪਟਾਪ ਚਾਰਜ ਕੀਤਾ ਤੇ ਨਾਲੇ ਇਹਨਾਂ ਨੇ ਨਾ ਵਾਈਫਾਈ ਦਿੱਤਾ ਸੀ ਤੇ ਜਿਹਦੀ ਸਪੀਡ ਵਧੀਆ ਹੈਗੀ ਆ, ਤਾਂ ਫਿਰ ਅੱਜ ਸਾਰਾ ਕੰਮ ਨਿਬੇੜਤਾ। ਹੁਣ ਸਵੇਰੇ ਸਵੇਰੇ ਉੱਠ ਕੇ ਇੱਕ ਵਲੌਗ ਐਡਿਟ ਕਰਕੇ ਤੇ ਕੱਲ੍ਹ ਨੂੰ ਐਡਲੇਡ ਪਹੁੰਚ ਜਾਂਗੇ, ਕਿਉਂਕਿ ਪਰਸੋਂ ਆਪਣੀ ਉਹ ਹੈ ਅਪਾਇੰਟਮੈਂਟ ਸ਼ੀਸ਼ੇ ਦੀ। ਤੇ ਆਹ ਹੁੰਦਾ ਚੀਜ਼ਾਂ ਜਿਵੇਂ ਨਾ ਇਸ ਥਾਂ ਤੇ ਆ ਕੇ ਆਪਾਂ ਨਾਲ ਦੇ ਨਾਲ ਫੀਲ ਆ ਗਿਆ ਵੀ ਕਿਆ ਬਾਤ ਹੈ, ਬਹੁਤ ਸੋਹਣੀ ਥਾਂ ਹੈ ਨਾ। ਤੇ ਸੋਹਣੀ ਵੀ ਚਲੋ ਠੀਕ ਹੈ, ਸੋਹਣੀ ਇੱਕ ਹੋਰ ਚੀਜ਼ ਹੁੰਦੀ ਹੈ, ਇੱਕ ਫੀਲ ਆਉਣਾ ਅਲੱਗ ਚੀਜ਼ ਹੁੰਦੀ ਹੈ। ਤੇ ਇਹ ਸਿਰਫ ਮਿਲੀ ਆਪਾਂ ਨੂੰ ਵੀਹ ਡਾਲਰਾਂ 'ਚ, ਤੇ ਕੱਲ੍ਹ ਵਾਲੀ ਚਾਲੀ ਡਾਲਰਾਂ ਸੀਗੀ ਤੇ ਜਮਾਂ ਵਧੀਆ ਨਹੀਂ ਸੀਗੀ। ਚਲੋ ਉਹਦੀ ਆਪਾਂ ਗੱਲਾਂ ਨਹੀਂ ਕਰਨੀਆਂ। ਸੋ ਆਹ ਮੈਂ ਕੰਮ ਨਿਬੇੜ ਲਿਆ ਤੇ ਬਸ ਡਨ ਹੈ ਜੀ। ਹੁਣ ਆਪਦੇ ਕੈਂਪ ਵੱਲ ਜਾਂਦੇ ਹੈਗੇ। ਇੱਧਰ ਪਾਣੀ ਗਰਮ ਹੋਈ ਜਾਂਦਾ, ਬਸ ਉਬਲਣ ਵਾਲਾ ਹੀ ਹੈ। ਆਹ ਵੀਡੀਓ ਅਪਲੋਡ ਹੋਈ ਜਾਂਦੀ ਹੈ। ਤੇ ਆਹ ਹੈਗਾ ਸਮਾਨ ਅੱਜ ਦਾ। ਇਹਦੇ ਵਿੱਚ ਐ ਨੂਡਲ ਹੁੰਦੇ ਆ, ਸਬਜ਼ੀਆਂ ਹੁੰਦੀਆਂ ਸੁੱਕੀਆਂ, ਇੱਕ ਤੇ ਚਾਹ ਮਸਾਲਾ ਪਾਉਣਾ ਹੁੰਦਾ। ਇਹ ਮਸਾਲਾ ਪਾ ਕੇ, ਪਾਣੀ ਪਾ ਕੇ ਤੇ ਇਹਨੂੰ ਤਿੰਨ ਮਿੰਟ ਲਈ ਰੱਖਣਾ ਹੁੰਦਾ ਹੈਗਾ, ਤੇ ਫਿਰ ਇਹ ਐਂ ਬਣ ਜਾਂਦਾ ਹੁੰਦਾ। ਅੱਜ ਦਾ ਦਿਨ ਸਾਰਨਾ ਪਊਗਾ ਬਸ, ਹੋਰ ਕੀ ਹੈ। ਬੈਕਅਪ ਰੱਖਿਆ ਸੀ ਮੈਂ ਵੀ ਜੇ ਕਿਸੇ ਦਿਨ ਕੋਈ ਇਹੋ ਜਿਹੀ ਥਾਂ ਔਖਾ ਹੋਇਆ ਮੈਂ ਫਿਰ ਆਹ ਖਾਊਂਗਾ, ਤੇ ਅੱਜ ਇਹ ਦਿਨ ਹੈ। ਇਹ ਸਵਾਦ ਹੁੰਦਾ, ਪਰ ਕੋਈ ਗੱਲ ਨਹੀਂ, ਨਜ਼ਾਰਾ ਪੂਰਾ ਵਧੀਆ ਹੁੰਦਾ ਹੈ। ਐਂ ਮਸਾਲਾ ਨਿਕਲ ਜਾਂਦਾ ਹੁੰਦਾ ਉਹਦੇ ਚੋਂ, ਤੇ ਇਹਨੂੰ ਐਂ ਹਿਲਾ ਕੇ ਜੇ ਐਂ ਫੇਰ ਲਓ। ਹੁਣ ਪਾਣੀ ਪਾ ਕੇ ਫਿਰ ਇਹਨੂੰ ਆਪਾਂ ਰੱਖ ਦੇਣਾ ਇੱਥੇ, ਤੇ ਫਿਰ ਬਣੂ ਗੱਲਬਾਤ ਪੂਰੀ ਵਧੀਆ। ਥੋੜਾ ਹੋਰ ਉਬਲ ਲੈਣ ਦਿੰਦੇ ਮੈਂ ਕਹਿੰਦਾ ਇਹਨੂੰ।